ਜੇ ਤੁਸੀਂ ਪੰਜਾਬ 'ਚ ਰਹਿੰਦੇ ਹੋ, ਪੰਜਾਬ 'ਚ ਨਵਾਂ ਘਰ ਬਣਾਉਣ ਜਾ ਰਹੇ ਹੋ, ਤਾਂ ਆਉਂਦੇ ਦਿਨਾਂ ਦੇ ਵਿੱਚ ਪੰਜਾਬ 'ਚ ਬਣਨ ਵਾਲੇ ਘਰਾਂ ਦੇ ਵਿੱਚ ਤਿੰਨ ਸੌ ਸੱਠ ਡਿਗਰੀ ਦਾ ਬਦਲਾਅ ਦਿਖੇਗਾ। ਇਹ ਕੀ ਬਦਲਾਅ ਹੈ, ਇਸ ਖਾਸ ਰਿਪੋਰਟ ਦੇ ਵਿੱਚ ਅਸੀਂ ਤੁਹਾਨੂੰ ਸਾਰੇ ਦੱਸਾਂਗੇ। ਸਤਿ ਸ਼੍ਰੀ ਅਕਾਲ ਜੀ, ਦਾ ਖਾਲਸ ਟੀਵੀ ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਖਾਸ ਰਿਪੋਰਟ ਦੇ ਨਾਲ ਮੈਂ ਹਰਸ਼ਰਨ ਕੌਰ। ਪੰਜਾਬ ਦੇ ਵਿੱਚ ਹੁਣ ਤੁਸੀਂ ਦੋ ਦੀ ਥਾਂ ਚਾਰ ਮੰਜ਼ਿਲਾ ਇਮਾਰਤ ਖੜ੍ਹੀ ਕਰ ਸਕਦੇ ਹੋ। ਬਿਲਡਿੰਗ ਦੀ ਉਚਾਈ ਤੋਂ ਲੈ ਕੇ ਘਰਾਂ ਦੇ ਨਕਸ਼ੇ ਤੇ ਕਵਰ ਏਰੀਆ ਨੂੰ ਲੈ ਕੇ, ਖੇਤਰਫਲ ਨੂੰ ਲੈ ਕੇ ਵੱਡੇ ਬਦਲਾਅ ਪੰਜਾਬ ਸਰਕਾਰ ਨੇ ਕੀਤੇ ਹਨ। ਇੰਨਾ ਹੀ ਨਹੀਂ, ਘਰਾਂ ਨੂੰ ਵੇਚਣ ਦੇ ਤਰੀਕੇ ਵਿੱਚ ਵੀ ਵੱਡਾ ਬਦਲਾਅ ਦੇਖਣ ਨੂੰ ਮਿਲੇਗਾ। ਪੰਜਾਬ ਸਰਕਾਰ ਦੇ ਵੱਲੋਂ ਲਿਆਂਦਾ ਨਵਾਂ Unified Building Rule ਦੋ ਹਜ਼ਾਰ ਪੱਚੀ ਇਹਨਾਂ ਸਾਰੇ ਬਦਲਾਵਾਂ ਦੀ ਤਰਜਮਾਨੀ ਕਰਦਾ ਹੈ, ਜਿਸ ਦੀ ਚਰਚਾ ਆਮ ਲੋਕਾਂ ਤੋਂ ਲੈ ਕੇ ਬਿਲਡਰਾਂ ਦੇ ਵਿਚਾਲੇ ਜ਼ੋਰ-ਸ਼ੋਰ ਨਾਲ ਹੋ ਰਹੀ ਹੈ। ਇਹ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਨਵੇਂ ਨਿਯਮਾਂ ਦੇ ਨਾਲ ਵੱਡੇ ਸ਼ਹਿਰਾਂ ਤੇ ਮਕਾਨਾਂ ਦਾ ਦਬਾਅ ਵੀ ਘੱਟ ਹੋਵੇਗਾ। ਖਾਸ ਗੱਲ ਇਹ ਹੈ ਕਿ ਇਹ ਨਵਾਂ ਰੂਲ ਸ਼ਹਿਰੀ ਖੇਤਰਾਂ ਦੇ ਲਈ ਹੈ। Unified Building Rule ਦੋ ਹਜ਼ਾਰ ਪੱਚੀ ਵਿੱਚ ਅਜਿਹੇ ਕੀ ਵੱਡੇ ਬਦਲਾਅ ਕੀਤੇ ਗਏ ਹਨ ਜਿਸ ਨਾਲ ਆਮ ਲੋਕਾਂ ਦੇ ਨਾਲ-ਨਾਲ ਬਿਲਡਰਾਂ ਨੂੰ ਵੱਡੀ ਰਾਹਤ ਮਿਲੇਗੀ? ਕੀ ਇਹਦੇ ਨਾਲ ਪ੍ਰਾਪਰਟੀ ਦੇ ਰੇਟ ਵੀ ਵਧਣਗੇ? ਸਪੈਸ਼ਲ ਰਿਪੋਰਟ ਦੇ ਵਿੱਚ ਇੱਕ ਇੱਕ ਕਰਕੇ ਤੁਹਾਨੂੰ ਸਾਰੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਸੱਦੀ ਗਈ ਪੰਜਾਬ ਕੈਬਨਿਟ ਦੇ ਵੱਲੋਂ ਪਿਛਲੇ ਦਿਨੀ ਪਾਸ ਕੀਤਾ ਗਿਆ Unified Building Rule ਦੋ ਹਜ਼ਾਰ ਪੱਚੀ ਦਾ ਜਿਹੜਾ ਸਭ ਤੋਂ ਵੱਧ ਬਦਲਾਅ ਚਰਚਾ ਦਾ ਵਿਸ਼ਾ ਬਣਿਆ ਹੋਇਆ, ਉਹ ਹੈ ਗਰਾਊਂਡ ਫਲੋਰ ਤੇ ਪਾਰਕਿੰਗ ਬਣਾਉਣ ਦਾ ਅਤੇ ਉੱਤੇ ਤਿੰਨ ਮੰਜ਼ਲਾਂ ਬਣਾਉਣ ਦੀ ਇਜਾਜ਼ਤ। ਇਸ ਤੋਂ ਪਹਿਲਾਂ ਬਿਲਡਿੰਗ ਬਾਈ ਲਾਅ ਦੇ ਹਿਸਾਬ ਨਾਲ ਸਿਰਫ ਦੋ ਮੰਜ਼ਲਾਂ ਦਾ ਮਕਾਨ ਹੀ ਬਣਾਇਆ ਜਾ ਸਕਦਾ ਸੀ। ਐਨਾ ਹੀ ਨਹੀਂ, ਪ੍ਰਿੰਸੀਪਲ ਸਕੱਤਰ ਹਾਊਸਿੰਗ ਤੇ ਅਰਬਨ ਵਿਕਾਸ ਗਰਗ ਦੇ ਮੁਤਾਬਿਕ Unified Building Rule ਆਉਣ ਵਾਲੇ ਦਿਨਾਂ ਦੇ ਵਿੱਚ ਫਲੋਰ ਵਾਈਜ਼ ਮਕਾਨ ਵੇਚਣ ਦੀ ਇਜਾਜ਼ਤ ਦਾ ਰਾਹ ਵੀ ਖੋਲ੍ਹੇਗਾ। ਯਾਨੀ ਕਿ ਜੇ ਇੱਕ ਕੋਠੀ ਤੁਸੀਂ ਬਣਾਈ ਹੈ, ਉਹਦੇ ਵਿੱਚ ਤਿੰਨ ਫਲੋਰ ਨੇ, ਤਾਂ ਉਸ ਨੂੰ ਤੁਸੀਂ ਇੱਕ ਇੱਕ ਫਲੋਰ ਕਰਕੇ ਨਹੀਂ ਵੇਚ ਸਕਦੇ। ਜਿਹੜੀਆਂ ਸੁਸਾਇਟੀਆਂ ਨੇ ਉਹਨਾਂ ਦੇ ਵਿੱਚ ਫਲੈਟ ਜ਼ਰੂਰ ਵੇਚੇ ਜਾ ਸਕਦੇ ਨੇ, ground floor, first floor, second, third, fourth, up to fifty, ਜਿੰਨੇ ਮਰਜ਼ੀ ਹੋਣ ਉਹ ਤੁਸੀਂ ਕੱਲਾ ਕੱਲਾ ਵੇਚ ਸਕਦੇ ਹੋ, ਪਰ ਕੋਠੀ ਦੇ ਵਿੱਚ ਤੁਸੀਂ ਕੱਲਾ ਕੱਲਾ ਫਲੋਰ ਨਹੀਂ ਵੇਚ ਸਕਦੇ। ਪਰ ਆਉਂਦੇ ਦਿਨਾਂ ਦੇ ਵਿੱਚ ਇਹਦਾ ਰਾਹ ਖੁੱਲ੍ਹ ਸਕਦਾ ਹੈ। ਤੁਸੀਂ ਮਕਾਨ ਦੀਆਂ ਵੱਖ-ਵੱਖ ਮੰਜ਼ਲਾਂ ਨੂੰ ਵੱਖ-ਵੱਖ ਖਰੀਦਦਾਰਾਂ ਨੂੰ ਵੇਚ ਸਕਦੇ ਹੋ। ਇਸ ਦੇ ਲਈ ਸਰਕਾਰ ਅਪਾਰਟਮੈਂਟ ਰੂਲ ਦੇ ਕਾਨੂੰਨ ਵਿੱਚ ਆਉਣ ਵਾਲੇ ਦਿਨਾਂ 'ਚ ਬਦਲਾਅ ਕਰੇਗੀ। ਸਰਕਾਰ ਵੱਲੋਂ Unified Building Rule ਦੋ ਹਜ਼ਾਰ ਪੱਚੀ ਅਧੀਨ ਜਿਹੜੀ ਚਾਰ ਮੰਜ਼ਿਲਾ ਮਕਾਨ ਬਣਾਉਣ ਦੀ ਇਜਾਜ਼ਤ ਦਿੱਤੀ ਗਈ ਹੈ, ਉਸ ਦੇ ਨਾਲ ਕੁਝ ਸ਼ਰਤਾਂ ਵੀ ਰੱਖੀਆਂ ਗਈਆਂ ਹਨ। ਇਹ ਸ਼ਰਤਾਂ ਨੇ ਕਿ ਚਾਰ ਮੰਜ਼ਿਲਾ ਬਿਲਡਿੰਗ ਦਾ ਨਵਾਂ ਨਿਯਮ ਸਿਰਫ ਸ਼ਹਿਰੀ ਖੇਤਰ ਦੇ ਵਿੱਚ ਲਾਂਚ ਹੋਣ ਵਾਲੇ ਨਵੇਂ ਸੈਕਟਰਾਂ ਤੇ ਹੀ ਲਾਗੂ ਹੋਵੇਗਾ। ਇਸ ਤੋਂ ਇਲਾਵਾ ਜਿਹੜੀਆਂ ਕਲੋਨੀਆਂ ਨੂੰ ਸਰਕਾਰ ਵੱਲੋਂ ਲਾਇਸੈਂਸ ਪ੍ਰਾਪਤ ਹੋਵੇਗਾ ਉਸ ਤੇ ਹੀ ਇਹ ਲਾਗੂ ਹੋਵੇਗਾ, ਦੂਜੀਆਂ ਕਲੋਨੀਆਂ ਨੂੰ ਇਹ ਸਹੂਲਤ ਨਹੀਂ ਮਿਲੇਗੀ। ਇੰਨਾ ਹੀ ਨਹੀਂ, ਇੱਕ ਹੋਰ ਸ਼ਰਤ ਇਹ ਵੀ ਹੈ ਕਿ ਜੇ ਤੁਸੀਂ ਚਾਰ ਮੰਜ਼ਿਲਾ ਘਰ ਬਣਾਉਣਾ ਹੈ, ਇਮਾਰਤ ਬਣਾਉਣੀ ਹੈ, ਤਾਂ ਉਸ ਦੀ ਇਜਾਜ਼ਤ ਲਈ ਢਾਈ ਸੌ ਸਕੁਏਅਰ ਯਾਰਡ ਦਾ ਪਲਾਟ ਹੋਣਾ ਜ਼ਰੂਰੀ ਹੈ। Unified Building Rule ਵਿੱਚ ਸਰਕਾਰ ਨੇ ਤਿੰਨ ਹੋਰ ਅਹਿਮ ਬਦਲਾਅ ਕੀਤੇ ਹਨ ਜੋ ਨਵੇਂ ਘਰ ਦੀ ਉਸਾਰੀ ਕਰਨ ਵਾਲਿਆਂ ਨੂੰ ਵੱਡੀ ਰਾਹਤ ਦੇਣ ਵਾਲੇ ਵੀ ਹਨ।
ਗਲੀ ਤੋਂ ਸੈਟਬੈਕ ਏਰੀਆ ਨੂੰ ਘਟਾਇਆ ਗਿਆ ਹੈ। ਤਿੰਨ ਮੀਟਰ ਦੀ ਥਾਂ ਇਸ ਨੂੰ ਘਟਾ ਕੇ ਡੇਢ ਮੀਟਰ ਕੀਤਾ ਗਿਆ ਹੈ। ਇਹ ਉਹ ਖੇਤਰਫਲ ਹੁੰਦਾ ਹੈ, ਉਹ ਏਰੀਆ ਹੁੰਦਾ ਹੈ ਜੋ ਸੂਰਜ ਦੀ ਰੋਸ਼ਨੀ ਤੇ ਹਵਾ ਲਈ ਛੱਡਣਾ ਜ਼ਰੂਰੀ ਹੁੰਦਾ ਹੈ। ਇੰਨਾ ਹੀ ਨਹੀਂ, ਸਰਕਾਰ ਨੇ ਮਕਾਨ ਦੀ ਉਚਾਈ ਨੂੰ ਲੈ ਕੇ ਵੀ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਹੈ। ਪਹਿਲਾਂ ਪੰਦਰਾਂ ਮੀਟਰ ਉੱਚੀ ਬਿਲਡਿੰਗ ਦੀ ਇਜਾਜ਼ਤ ਸੀ, ਪਰ ਹੁਣ ਪੰਦਰਾਂ ਤੋਂ ਵਧਾ ਕੇ ਤੁਸੀਂ ਇੱਕੀ ਮੀਟਰ ਉੱਚੀ ਇਮਾਰਤ ਦੀ ਉਸਾਰੀ ਕਰ ਸਕਦੇ ਹੋ। ਇਸ ਦੇ ਲਈ ਫਾਇਰ ਵਿਭਾਗ ਤੋਂ ਵੱਖਰੀ ਐਨ ਓ ਸੀ ਦੀ ਜ਼ਰੂਰਤ ਨਹੀਂ ਹੋਵੇਗੀ। ਬਿਲਡਿੰਗ ਦੇ ਨਕਸ਼ੇ ਲਈ ਤੁਹਾਨੂੰ ਦਫ਼ਤਰਾਂ ਦੇ ਚੱਕਰ ਨਹੀਂ ਕੱਟਣੇ ਪੈਣਗੇ। ਤੁਸੀਂ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਆਰਕੀਟੈਕਟ ਤੋਂ ਹੀ ਸੈਲਫ ਸਰਟੀਫਾਈ ਕਰਵਾ ਸਕਦੇ ਹੋ। ਇਸ ਦੇ ਨਾਲ ਹੀ ਦਸ ਮੀਟਰ ਫਲੋਰ ਏਰੀਆ ਰੇਸ਼ੋ ਨੂੰ ਵਧਾਉਣ ਦੀ ਇਜਾਜ਼ਤ ਵੀ ਦਿੱਤੀ ਗਈ ਹੈ। ਇਸ ਦਾ ਮਤਲਬ ਹੈ ਕਿ ਫਲੋਰ ਦੇ ਹਿਸਾਬ ਨਾਲ ਤੁਸੀਂ ਇਹਨੂੰ ਦਸ ਮੀਟਰ ਤੱਕ ਵਧਾ ਸਕਦੇ ਹੋ, ਪਰ ਇਸ ਤੇ ਤੁਹਾਨੂੰ ਕਲੈਕਟਰੇਟ ਤੇ ਵਾਧੂ ਫੀਸ ਜ਼ਰੂਰ ਦੇਣੀ ਪਊਗੀ। ਜੇ ਤੁਸੀਂ ਜ਼ੀਰੋ ਦਸ਼ਮਲਵ ਪੰਜ ਫੀਸਦੀ ਫਲੋਰ ਏਰੀਆ ਰੇਸ਼ੋ ਵਧਾਉਂਦੇ ਹੋ ਤਾਂ ਤੁਹਾਨੂੰ ਪੰਜ ਫੀਸਦੀ ਵਾਧੂ ਫੀਸ ਦੇਣੀ ਪਵੇਗੀ। ਜੇ ਤੁਸੀਂ ਜ਼ੀਰੋ ਦਸ਼ਮਲਵ ਪੰਜਾਹ ਫੀਸਦੀ ਵਧਾਉਂਦੇ ਹੋ ਤਾਂ ਦਸ ਫੀਸਦੀ, ਜ਼ੀਰੋ ਪੁਆਇੰਟ ਪਚੱਤਰ ਤੇ ਤੁਹਾਨੂੰ ਪੰਦਰਾਂ ਫੀਸਦੀ ਫੀਸ ਦੇਣੀ ਪਵੇਗੀ। ਯਾਨੀ ਕਿ ਜਿੰਨਾ ਜਿੰਨਾ ਤੁਸੀਂ ਵਧਾਉਂਦਾ ਵਧਾਉਂਦੇ ਜਾਓਗੇ, ਇਸ ਹਿਸਾਬ ਨਾਲ ਫੀਸ ਵੱਧਦੀ ਜਾਊਗੀ। ਚਾਰ ਮੰਜ਼ਿਲਾ ਇਮਾਰਤ ਦੀ ਇਜਾਜ਼ਤ ਮਿਲਣ ਨਾਲ ਵੱਡੇ ਸ਼ਹਿਰਾਂ ਤੇ ਪ੍ਰੈਸ਼ਰ ਘਟੇਗਾ, ਇਹ ਚਰਚਾ ਚੱਲ ਰਹੀ ਹੈ, ਕਿਉਂਕਿ ਪਹਿਲਾਂ ਦੋ ਫਲੋਰ ਦੀ ਇਜਾਜ਼ਤ ਹੁੰਦੀ ਸੀ। ਚਾਰ ਫਲੋਰ ਦੀ ਇਜਾਜ਼ਤ ਮਿਲਣ ਨਾਲ ਘੱਟ ਜ਼ਮੀਨ ਦੀ ਲੋੜ ਪਵੇਗੀ। ਪ੍ਰਾਪਰਟੀ ਡੀਲਰਾਂ ਦਾ ਕਹਿਣਾ ਹੈ ਕਿ ਸਰਕਾਰ ਦੇ ਇਸ ਫੈਸਲੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਾਪਰਟੀ ਦੇ ਰੇਟ ਵਧਣਗੇ, ਖਾਸ ਕਰਕੇ ਘਰਾਂ ਦੇ ਰੇਟ ਨੇ, ਜਿਹੜੇ ਮਕਾਨਾਂ ਦੇ ਰੇਟ ਨੇ ਜਾਂ ਫਿਰ ਜਿੱਥੇ ਮਕਾਨ ਬਣਾਏ ਜਾਣ ਵਾਲੇ ਪਲਾਟ ਨੇ, ਉਹਨਾਂ ਦੇ ਰੇਟ ਵੱਧ ਜਾਣਗੇ। ਖਾਸ ਰਿਪੋਰਟ ਦੇ ਵਿੱਚ ਤੁਹਾਡੇ ਸਭ ਤੋਂ ਇਜਾਜ਼ਤ ਚਾਹੁੰਦੇ ਹਾਂ। ਧੰਨਵਾਦ।